ਯਾਦ 'ਚ ਹੈ। 78 ਤੋਂ ਲੈ ਕੇ ਅੱਜ ਤੱਕ ਜੇ ਆਪਾਂ ਵਿਆਖਿਆ ਕਰਨ ਲੱਗ ਜਾਈਏ, ਘੱਟੋ ਘੱਟ 1.5-2 ਦਿਨ ਮੈਂ ਲਗਾਤਾਰ ਬੋਲਦਾ ਰਹਾਂ ਤਾਂ ਵੀ ਉਹ ਗਾਥਾ ਖਤਮ ਨਹੀਂ ਹੋ ਸਕਦੀ, ਜਿਹੜੀ ਲਗਾਤਾਰ ਦਿਨ ਪਰ ਦਿਨ ਹਰ ਰੋਜ਼ ਕੁਛ ਨਾ ਕੁਛ ਘਟਨਾ ਜਿਹੜੀ ਹੈ ਪੰਜਾਬ ਦੇ ਵਿੱਚ ਖਾਸ ਕਰ ਸਿੱਖ ਕੌਮ ਦੇ ਨਾਲ ਵਾਪਰ ਰਹੀ ਹੈ। ਜਦੋਂ ਤੁਸੀਂ ਇਸ ਚੀਜ਼ ਤੇ ਨਿਗਾਹ ਮਾਰੋਗੇ ਸੁਹਿਰਦ ਮਨ ਦੇ ਨਾਲ, ਤਾਂ ਤੁਹਾਨੂੰ ਮਹਿਸੂਸ ਹੋਊਗਾ ਕਿ ਇਹ ਕਿਸੇ ਖਾਸ ਮਨਸੂਬੇ ਦੇ ਤਹਿਤ ਸਭ ਕੁਝ ਜ਼ੁਲਮ ਕੀਤਾ ਜਾ ਰਿਹਾ ਹੈ। ਮੈਂ ਚੋਣਵੀਆਂ ਉਦਾਹਰਨਾਂ ਆਪ ਜੀ ਨਾਲ ਸਾਂਝੀਆਂ ਕਰਾਂਗਾ ਤਾਂ ਜੋ ਆਪਾਂ ਸਾਰੇ ਇੱਕੋ ਵਿਚਾਰ ਦੇ ਨਾਲ। ਇਹ ਆਵਾਜ਼ ਕਿੱਥੋਂ ਆ ਰਹੀ ਹੈ? ਹਾਂਜੀ, ਲਿੰਕ ਟੁੱਟ ਜਾਂਦਾ ਗੱਲ ਦਾ। ਮੈਂ ਬੇਨਤੀ ਕਰਦਾ ਬਸ 7-8 ਮਿੰਟ, 8-10 ਮਿੰਟ ਜਿਹੜਾ ਬੋਲਣਾ ਹੁੰਦਾ ਨਾ, ਉਹਦੇ ਵਿੱਚ ਆਪਾਂ ਇੱਕ ਸੁਰ ਹੋ ਜਾਈਏ ਸਾਰੇ, ਫਿਰ ਆਪਾਂ ਨੂੰ ਸਮਝ ਵੀ ਆ ਜਾਊਗੀ ਤੇ ਬੋਲਣ ਵਾਲੇ ਨੂੰ ਵੀ ਲੜੀ ਦੇ ਵਿੱਚ ਗੱਲ ਕਰਨ ਦੀ ਗੱਲ। ਮੈਂ ਗੱਲ ਕਰ ਰਿਹਾ ਸੀ 1978 ਨੂੰ। ਤੁਸੀਂ ਸਾਰੇ ਛੋਟੇ ਹੋ, ਤੁਹਾਡਾ ਜਨਮ ਸਾਰਿਆਂ ਦਾ 78 ਤੋਂ ਬਾਅਦ ਦਾ ਹੈ। ਜਿਹੜੇ ਛੋਟੇ ਨੇ, ਇੱਕ ਦੋ ਜਿਹੜੇ ਮੇਰੀ ਉਮਰ ਦੇ ਨੇ, ਉਹਨਾਂ ਨੇ 78 ਨੂੰ ਬੜੇ ਹੀ ਸੰਜੀਦਾ ਤਰੀਕੇ ਦੇ ਨਾਲ ਯਾਦ ਕੀਤਾ ਹੈ, ਹੰਢਾਇਆ ਤੇ ਦੇਖਿਆ। ਹੋਇਆ ਕੀ ਕਿ 1978 ਦੀ ਵਿਸਾਖੀ, ਜਿਹੜਾ ਤੁਹਾਡਾ ਖਾਲਸਾ ਸਾਜਨਾ ਦਿਵਸ ਹੈ, ਉਹ ਬੜੇ ਧੂਮ-ਧਾਮ ਨਾਲ ਕੌਮ ਸਾਰੀ ਦੁਨੀਆ ਜਿੱਥੇ ਵੀ ਕਿਤੇ ਉਹ ਹੁੰਦਾ ਹੈ, ਉਹ ਮਨਾਉਂਦੀ ਹੈ। 1978 'ਚ ਤੁਹਾਡੀ ਕੌਮ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਪ੍ਰੋਟੈਸਟ ਕਰ ਰਹੀ ਸੀ। ਵਿਸਾਖੀ ਦਾ, ਖਾਲਸਾ ਸਾਜਨਾ ਦਿਵਸ ਦਾ ਤਿਉਹਾਰ ਮਨਾਉਣ ਦੀ ਬਜਾਏ ਇੱਕ ਪ੍ਰੋਟੈਸਟ ਕਰ ਰਹੀ ਸੀ। ਉਸ ਪ੍ਰੋਟੈਸਟ ਦੇ ਵਿੱਚ ਜਿਹਦੀ ਅਰਦਾਸ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਰਕੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਤੋਰਿਆ ਕਿ ਜਿਹੜਾ ਅੱਗੇ ਜਾ ਕੇ ਇੱਕ ਨਿਰੰਕਾਰੀਆਂ ਦਾ ਸਮਾਗਮ ਹੋ ਰਿਹਾ ਹੈ, ਉਹਦੇ ਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਵਿਰੋਧ ਦਰਜ ਕਰਾਇਆ ਜਾਏ ਕਿ ਜਿਹੜੀ ਅਵਤਾਰ ਬਾਣੀ ਕਿਤਾਬ ਉਹਨਾਂ ਨੇ ਗੁਰਬਾਣੀ ਦੀ ਨਕਲ ਕਰਕੇ ਬਣਾਈ ਹੈ, ਉਹ ਬੈਨ ਹੋਣੀ ਚਾਹੀਦੀ ਹੈ। ਇਹ ਗੱਲ ਮੈਂ 1978 ਦੀ ਵਿਸਾਖੀ ਦੀ ਗੱਲ ਤੁਹਾਡੇ ਨਾਲ ਕਰ ਰਿਹਾ, ਜਿੱਥੋਂ ਤੁਹਾਡਾ ਸਿੱਧਾ ਘਾਣ ਸ਼ੁਰੂ ਹੋਇਆ ਜਿਹੜਾ ਅੱਜ ਤੱਕ ਚੱਲ ਰਿਹਾ ਹੈ। ਇਹ ਕੈਲਕੂਲੇਟ ਆਪੇ ਕਰ ਲਿਓ ਵੀ 78 ਤੋਂ ਲੈ ਕੇ ਅੱਜ 47ਵਾਂ ਸਾਲ ਚੱਲ ਰਿਹਾ। ਪਰ ਉਹਨਾਂ ਸਿੰਘਾਂ ਜਿਨ੍ਹਾਂ ਦਾ ਅਗਵਾਈ ਭਾਈ ਫੌਜਾ ਸਿੰਘ ਜੀ ਕਰ ਰਹੇ ਸੀ, ਉਹ ਜਥਾ ਸਤਨਾਮ ਵਾਹਿਗੁਰੂ ਕਰ ਰਿਹਾ ਸੀ, ਅੰਦਰੋਂ ਗੋਲੀ ਚੱਲੀ, 13 ਸਿੱਖ 13 ਅਪ੍ਰੈਲ ਨੂੰ 1978 ਨੂੰ ਸ਼ਹੀਦ ਕਰ ਦਿੱਤੇ ਗਏ। ਸਾਰੇ ਸੜਕ ਤੇ ਪਏ ਸੀ। 40 ਤੁਹਾਡੇ ਵਰਗੇ ਸਿੰਘ, ਤੁਹਾਡੇ ਬਾਪ ਦਾਦੇ ਜ਼ਖਮੀ ਹੋਏ ਤੇ ਉਹ ਹਸਪਤਾਲ 'ਚ ਭਰਤੀ ਕਰਾ ਗਏ। ਹੁਣ ਗੱਲ ਮੈਂ ਜਿਹੜੀ ਕਰਨਾ ਚਾਹੁੰਦਾ, ਕਿ ਉਸ ਵਕਤ ਰਾਜ ਕੌਣ ਕਰਦਾ ਸੀ ਪੰਜਾਬ ਦੇ ਵਿੱਚ, ਭਾਵ ਚੀਫ ਮਿਨਿਸਟਰ ਕੌਣ ਸੀ। ਤੁਸੀਂ ਗੂਗਲ ਤੋਂ ਸਰਚ ਕਰਕੇ ਦੇਖ ਲਿਓ। ਸਰਚ ਕਰ ਰਿਹਾ ਸੀ, ਸਰਚ ਹੁਣ ਮੈਂ ਇੱਧਰ ਸਰਚ ਵੱਲ ਆ ਗਿਆ, ਕਿਉਂਕਿ ਇਹ ਪਤਾ ਨਹੀਂ ਮੈਨੂੰ ਲੱਗਦਾ ਜਾਂ ਤਾਂ ਬੋਲਣਾ ਹੀ ਛੱਡ ਦਈਏ ਵੀ ਆਪਾਂ ਕਿੰਨੇ ਕੁ ਵੱਡੇ ਬਿਜ਼ਨਸਮੈਨ ਆ। ਮੈਨੂੰ ਉਹਦਾ ਅੰਬਾਨੀ ਅਡਾਨੀ ਵੀ ਨਾ ਇੰਨਾ ਫੋਨ ਨਹੀਂ ਸੁਣਦੇ ਹੋਣੇ ਜਿੰਨਾ ਸਾਡੇ ਲੋਕ ਡਿਸਟਰਬ ਕਰਦੇ ਨੇ। ਉਹ ਸੁਣਦੇ ਨਹੀਂ ਹਨ, ਡਿਸਟਰਬ ਕਰਦੇ ਨੇ। ਕਿਉਂਕਿ ਜੇ ਆਪਾਂ ਨੂੰ ਆਦਤ ਹੀ ਨਾ ਪਈਆਂ ਵੋਟਾਂ ਵਾਟਾਂ ਕੀ ਹੈ, ਵੋਟਾਂ ਤਾਂ ਆਉਣਗੀਆਂ ਚਲੀਆਂ ਜਾਣਗੀਆਂ, ਆਪਾਂ ਜ਼ਿੰਦਗੀ ਵੀ ਤਾਂ ਜਿਊਣੀ ਹੈ। ਚਾਰ ਬੰਦੇ ਗੱਲ ਕਰ ਰਹੇ ਹਾਂ, ਵਿੱਚ ਸਾਡੇ ਫੋਨ ਵੱਜੀ ਜਾਂਦੇ ਨੇ। ਇਹ ਬੈਠੇ ਨੇ, ਕਦੇ ਪੁੱਛ ਕੇ ਦੇਖ ਲਓ ਸਿਮਰਨਜੀਤ ਸਿੰਘ ਮਾਨ ਦੇ ਸਾਹਮਣੇ ਕਿਸੇ ਦਾ ਫੋਨ ਵੱਜ ਜਾਵੇ ਤਾਂ ਉਹ ਮੀਟਿੰਗ ਚੋਂ ਮੀਟਿੰਗ ਹੀ ਖਤਮ ਕਰ ਦਿੰਦੇ ਨੇ। ਮੈਂ ਗੱਲ ਕਿਵੇਂ ਕਰਾਂ? ਚਲੋ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ, ਬਾਰ-ਬਾਰ ਮੇਰਾ ਵੀ ਦਿਮਾਗ ਖਰਾਬ ਕਰਨ ਵਾਲੀ ਗੱਲ ਹੈ ਕਿ 1978 ਚ ਚੀਫ ਮਿਨਿਸਟਰ ਸੀ ਪ੍ਰਕਾਸ਼ ਸਿੰਘ ਬਾਦਲ। ਹੁਣ ਇਹ ਚੀਜ਼ ਸਾਡੇ ਧਿਆਨ ਦੇਣ ਵਾਲੀ ਹੈ ਵੀ ਜਿਹਨੂੰ ਅਸੀਂ ਸਿੱਖ ਲੀਡਰ ਸਮਝਦੇ ਰਹੇ ਹਾਂ, ਸਿੱਖ ਕੌਮ ਨੂੰ ਬਾਰ-ਬਾਰ ਵੋਟਾਂ ਪਾਉਂਦੀ ਰਹੀ ਹੈ, ਉਹ 1978 ਵਿੱਚ ਵੀ ਚੀਫ ਮਿਨਿਸਟਰ ਸੀ। ਅੱਜ ਤੱਕ ਤੁਸੀਂ ਰਿਸਰਚ ਕਰਕੇ ਦੇਖੋ ਕਿ ਇੱਕ ਵੀ ਬੰਦੇ ਨੂੰ 1 ਘੰਟੇ ਦੀ ਵੀ ਸਜ਼ਾ ਨਹੀਂ ਹੋਈ। ਉਹ 13 ਨੂੰ ਫਿਰ ਕੌਣ ਸ਼ਹੀਦ ਕਰ ਗਿਆ, ਇਹ ਅੱਜ ਤੱਕ ਨਹੀਂ ਪਤਾ। ਇੱਕ ਭਵਨ ਹੈ, ਭਾਵ ਬਿਲਡਿੰਗ ਹੈ, ਘਰ ਹੈ, ਉਹਦੇ ਚੋਂ ਗੋਲੀ ਚੱਲ ਰਹੀ ਹੈ ਤੇ ਪੁਲਿਸ ਇਹ ਨਹੀਂ ਸਰਚ ਕਰ ਸਕਦੀ, ਚੀਫ ਮਿਨਿਸਟਰ ਇਹ ਨਹੀਂ ਆਰਡਰ ਕਰ ਸਕਦਾ ਕਿ ਯਾਰੋ ਦੱਸੋ ਗੋਲੀ ਕਿਹਨੇ ਚਲਾਈ ਹੈ, ਇੱਥੇ ਖੜੇ ਹੋ ਜਾਓ। ਨਹੀਂ ਕੀਤੀ, ਕਿਉਂਕਿ ਕਰਨਾ ਚਾਹੁੰਦਾ ਨਹੀਂ ਸੀ। ਪੰਜਾਬ ਦਾ ਹੋਇਆ ਕਤਲੇਆਮ, ਮੁਕੱਦਮਾ ਚੱਲਿਆ ਕਰਨਾਲ 'ਚ, ਸਾਰੇ ਬਰੀ, ਭਾਵ ਸਰਕਾਰ ਨੇ ਕੋਈ ਅਰਥ ਭਰਪੂਰ ਚਲਾਨ ਪੇਸ਼ ਨਹੀਂ ਕੀਤਾ। ਉਸ ਤੋਂ ਬਾਅਦ ਵੀ ਪੰਜਾਬੀ ਕੌਮ, ਜਾਂ ਮੈਂ ਖਾਸ ਤੌਰ ਤੇ ਕਹਾਂਗਾ ਸਿੱਖ ਕੌਮ, ਇਹ ਗਲਤੀ ਤੁਹਾਨੂੰ ਅੱਜ ਮੰਨ ਜਾਓ, ਕੱਲ ਮੰਨ ਜਾਓ, ਅਗਲੇ ਜਨਮ 'ਚ ਮੰਨ ਜਾਓ ਕਿ ਪੰਜਾਬੀ ਲੋਕ ਉਸ ਬੰਦੇ ਨੂੰ ਫਿਰ ਵੋਟਾਂ ਪਾਉਂਦੇ ਰਹੇ, ਸਿੱਖ ਉਹਨੂੰ ਫਿਰ ਵੋਟਾਂ ਪਾਉਂਦੇ ਰਹੇ। ਉਹ 97 'ਚ ਵੀ ਚੀਫ ਮਿਨਿਸਟਰ ਬਣਾਇਆ, ਉਹੀ ਬੰਦਾ 7 'ਚ ਵੀ ਚੀਫ ਮਿਨਿਸਟਰ ਬਣਾਇਆ, ਉਹੀ ਬੰਦਾ ਫਿਰ 12 'ਚ ਵੀ ਚੀਫ ਮਿਨਿਸਟਰ ਬਣਾਇਆ। ਚਾਰ ਵਾਰ 78, 97, 7 ਤੇ 12 ਉਹੀ ਬੰਦਾ ਚੀਫ ਮਿਨਿਸਟਰ ਬਣਾਉਂਦਾ ਰਹੇ। ਜੋ ਉਹਨੇ 78 'ਚ ਕਰਤਾ ਉਹਨੂੰ ਕਿਹੜਾ ਛੱਡਤਾ। ਤੁਸੀਂ 97 ਦਾ ਉਹਦਾ ਸਰਚ ਕਰਕੇ ਅੱਜ ਦੇਖਿਓ ਉਹਦਾ ਮੈਨੀਫੈਸਟੋ ਕੀ ਸੀ। ਉਹਦਾ 97 ਦਾ ਮੈਨੀਫੈਸਟੋ ਸੀ ਕਿ ਮੈਨੂੰ ਚੀਫ ਮਿਨਿਸਟਰ ਬਣਾਓ, ਮੇਰੀ ਪਾਰਟੀ ਨੂੰ ਜਿਤਾਓ, ਮੈਂ ਬੰਦੀ ਸਿੰਘ ਰਿਹਾ ਕਰਾਵਾਂਗਾ। ਉਸ ਵਕਤ ਦਾ ਮਾਹੌਲ ਜਿਹੜੇ ਮੇਰੀ ਉਮਰ ਵਾਲੇ ਨੇ ਉਹਨਾਂ ਨੂੰ ਪਤਾ ਹੈ ਕਿ ਸਾਡੇ ਮੁੰਡਿਆਂ ਦਾ ਫੇਕ ਐਨਕਾਊਂਟਰ ਹੋਏ ਸੀ, ਝੂਠੇ ਪੁਲਿਸ ਮੁਕਾਬਲੇ ਹੋਏ ਸੀ, ਥਾਂ ਥਾਂ ਤੇ ਉਹਨਾਂ ਦੀਆਂ ਲਾਸ਼ਾਂ ਲੱਭੀਆਂ ਜਸਵੰਤ ਸਿੰਘ ਖਾਲੜਾ ਸਾਹਿਬ ਨੇ। 25,000 ਜਿਹੜੇ ਮੁੰਡੇ ਤੁਹਾਡੇ ਸ਼ਹੀਦ ਕਰ ਦਿੱਤੇ ਗਏ, ਉਹਨਾਂ ਦਾ ਸੰਸਕਾਰ ਵੀ ਉਹਨਾਂ ਦੇ ਘਰਦਿਆਂ ਨੂੰ ਨਾ ਕਰਨ ਦਿੱਤਾ ਗਿਆ। ਉਹ ਅਣਪਛਾਤੀਆਂ ਲਾਸ਼ਾਂ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ। ਉਹਨਾਂ 25,000 ਦੀ ਗਿਣਤੀ ਕੀਤੀ ਜਸਵੰਤ ਸਿੰਘ ਖਾਲੜੇ ਨੇ ਤੇ ਅਗਲੇ ਦਿਨ ਜਸਵੰਤ ਸਿੰਘ ਖਾਲੜਾ ਵੀ ਲਾਸ਼ ਬਣਾ ਦਿੱਤਾ ਗਿਆ। ਇਹ ਰਿਕਾਰਡ ਤੇ ਹੈ ਸਾਰਾ ਕੁਝ। 97 ਜਦੋਂ ਚੀਫ ਮਿਨਿਸਟਰ ਬਣਿਆ, ਉਸ ਮਾਹੌਲ ਨੂੰ ਸਿੱਖ ਬਹੁਤ ਦੁੱਖ ਮਹਿਸੂਸ ਕਰ ਰਹੇ ਸੀ। ਉਹਨਾਂ ਨੇ ਕਿਹਾ ਵੀ ਸ਼ਾਇਦ ਇਹਨੂੰ ਚੀਫ ਮਿਨਿਸਟਰ ਬਣਾਉਂਦੇ ਆ, ਇਹਨੂੰ ਸ਼ਾਇਦ ਕੋਈ ਅਕਲ ਆ ਗਈ ਹੋਵੇ। ਮੈਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰਦਾ ਜਾਂ ਬਾਦਲ ਪਾਰਟੀ ਦੀ ਗੱਲ ਕਰਦਾ। 97 ਜਦੋਂ ਚੀਫ ਮਿਨਿਸਟਰ ਬਣਾਇਆ, ਉਹਨੇ ਮੈਨੀਫੈਸਟੋ ਦਿੱਤਾ ਕਿ ਮੈਂ ਮੁੰਡੇ ਰਿਹਾ ਕਰ ਦਿਆਂਗਾ, ਬੰਦੀ ਸਿੰਘ ਰਿਹਾ ਕਰ ਦਿਆਂਗਾ। ਉਹੀ ਬੰਦੇ ਅੱਜ ਵੀ ਬੰਦੀ ਸਿੰਘ ਨੇ ਜਿਨ੍ਹਾਂ ਬਾਰੇ ਉਹਨੇ 97 ਚ ਕਿਹਾ ਸੀ। ਹਵਾਰਾ 95 ਦੇ ਵਿੱਚ ਗ੍ਰਿਫਤਾਰ ਹੋ ਗਿਆ ਸੀ, 96 ਚ। ਕੱਢ ਕੇ ਦੇਖੋ, 95 ਚ ਬੇਅੰਤੇ ਦਾ ਸੌਦਾ ਲਾਇਆ, ਉਸ ਤੋਂ ਕੁਝ ਦੇਰ ਬਾਅਦ ਹੀ ਹਵਾਰਾ ਸਾਹਿਬ ਤੇ ਉਹਨਾਂ ਦੀ ਟੀਮ ਗ੍ਰਿਫਤਾਰ ਹੋ ਗਈ ਸੀ। ਅੱਜ ਵੀ ਉਹ ਬੰਦੀ ਸਿੰਘ ਨੇ, 97 ਚ ਹੀ ਉਹ ਬੰਦੀ ਸਿੰਘ ਸੀ। ਅੱਜ ਫੇਰ ਇਹ ਕਹਿੰਦਾ ਕਿ ਅਸੀਂ ਬੰਦੀ ਸਿੰਘ ਰਿਹਾ ਕਰਾਉਣੇ ਨੇ। ਨਾ 97 ਚ ਕਰਾਏ, ਨਾ 7 ਚ ਕਰਾਏ, ਨਾ 12 ਚ ਕਰਾਏ। ਅਸੀਂ ਫਿਰ ਵੀ ਵੋਟਾਂ ਪਾਉਂਦੇ ਰਹੇ। ਹੁਣ ਵੀ ਤੁਹਾਡੇ ਕੋਲੋਂ ਵੋਟਾਂ ਮੰਗਣ ਆਉਣਗੇ। ਇਹ ਤੁਸੀਂ ਦੇਖੋ, ਮੈਂ ਤਾਂ ਉਹ ਗੱਲ ਕਰਕੇ ਚੱਲਾਂ ਕਿ ਇਹਨਾਂ ਦੇ ਉਲਟ ਵੀ ਕੋਈ ਖੜਾ ਕਿ ਨਹੀਂ ਖੜਿਆ। ਉਹਦੇ ਵਿੱਚ ਜਦੋਂ ਤੁਸੀਂ ਦੇਖੋਗੇ, ਤੁਹਾਨੂੰ ਸਾਡੀ ਪਾਰਟੀ ਦਿਸੂਗੀ। ਘੱਟੋ ਘੱਟ ਜੇ ਅਸੀਂ ਨਹੀਂ ਦੇਖਾਂਗੇ, ਕਿਤਾਬਾਂ ਵਿੱਚ ਸਾਡੀਆਂ ਅਗਲੀਆਂ ਨਸਲਾਂ ਦੇਖਣਗੀਆਂ ਕਿ ਸਾਡੇ ਬਾਪ ਦਾਦੇ ਫਿਰ ਵੋਟਾਂ ਕਿੱਥੇ ਪਾਉਂਦੇ ਰਹੇ। ਜੇ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਖੜਦੀ ਸੀ, ਉਹ ਹਮੇਸ਼ਾ ਹਾਰਦੀ ਸੀ, ਉਹਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਸੀ, ਪਰ ਉਹ ਆਪਣੇ ਅਕੀਦੇ ਤੋਂ ਹਟਦੇ ਨਹੀਂ ਸੀ। ਇਹ ਵੀ ਨਾਲ ਇਤਿਹਾਸ ਲਿਖਿਆ ਜਾ ਰਿਹਾ ਹੈ। ਜੇ ਕਾਂਗਰਸ ਦੀ ਗੱਲ ਕਰੀਏ, ਉਹ ਤਾਂ ਜ਼ੁਲਮ ਦਾ ਮਤਲਬ ਕਿ ਪੰਡ ਹੈ, ਜਿਨ੍ਹਾਂ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਸਾਡਾ ਸਭ ਤੋਂ ਪਿਆਰਾ ਲੀਡਰ ਤੇ ਸਭ ਤੋਂ ਮਹਾਨ ਲੀਡਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਉਹਨੂੰ ਸ਼ਹੀਦ ਕੀਤਾ। ਉਹ ਇੱਕ ਸਾਜ਼ਿਸ਼ ਸੀ ਕਿ ਸਿੱਖਾਂ ਨੂੰ ਅਸਲੀ ਲੀਡਰ ਮਿਲ ਗਿਆ, ਉਹ ਸਿੱਖ ਕੌਮ ਨੂੰ ਸਿੱਖਾਂ ਦੇ ਗੁਰੂਆਂ ਵੱਲੋਂ ਦਿੱਤੀ ਹੋਈ ਸਿੱਖਿਆ ਮੁਤਾਬਕ ਅੱਗੇ ਲੈ ਕੇ ਜਾਏਗਾ। ਉਹਨੂੰ ਸ਼ਹੀਦ ਕਰਨਾ, ਉਹਦੇ ਕਰਕੇ ਦਰਬਾਰ ਸਾਹਿਬ ਤੇ ਹਮਲਾ ਤੱਕ ਕੀਤਾ, ਪਰ ਬਾਦਲ ਫਿਰ ਉਹਨਾਂ ਨਾਲ ਰਲ ਕੇ ਰਹੇ। ਕੋਈ ਐਸਾ ਪ੍ਰੋਟੈਸਟ ਇਹਨਾਂ ਨੇ ਨਹੀਂ ਕੀਤਾ। ਉਸ ਟਾਈਮ ਦੀਆਂ ਬਾਦਲ ਦੀਆਂ ਅਖਬਾਰਾਂ ਦੀਆਂ ਕਟਿੰਗਾਂ ਕੱਢ ਕੇ ਦੇਖੋ ਨੌਜਵਾਨੋ। ਬਾਦਲ ਕਹਿੰਦਾ, ਬਾਦਲ ਪਾਰਟੀ ਸਾਰੀ ਵਿੱਚ, ਟੌਹੜਾ ਵਿੱਚ ਸਾਰੇ, ਕਿ ਸੰਤ ਜਰਨੈਲ ਸਿੰਘ ਕਾਂਗਰਸ ਦਾ ਏਜੰਟ ਹੈ।
ਇਹ ਇਹਨਾਂ ਦੇ ਬਿਆਨ ਸੀ। ਮੈਂ ਤਾਂ ਤੁਹਾਨੂੰ ਕਹਿਣਾ, ਜੇ ਤੁਹਾਡੇ 'ਚ ਕੋਈ ਥੋੜ੍ਹੀ ਬਹੁਤੀ ਮਤਲਬ ਕਿ ਜਾਣ ਪਛਾਣ ਹੈਗੀ ਹੈ, ਤੁਸੀਂ ਬਾਦਲ ਦੇ, ਕਾਂਗਰਸ ਦੇ, ਭਾਜਪਾ ਦੇ ਤੇ ਆਪ ਦੇ ਬੰਦਿਆਂ ਨੂੰ ਮੇਰੇ ਬਰਾਬਰ ਖੜਾਓ ਵੀ ਆਪਾਂ ਪਿਆਰ ਨਾਲ ਵਿਚਾਰ ਕਰਦੇ ਹਾਂ, ਲੋਕ ਸੁਣਨ ਤਾਂ ਪਤਾ ਲੱਗ ਜੂਗਾ ਵੀ ਸੱਚ ਕੀ ਹੈ, ਝੂਠ ਕੀ ਹੈ। ਕਾਂਗਰਸ ਨੇ 1992 ਜਦੋਂ ਬੇਅੰਤ ਸਿੰਘ ਚੀਫ ਮਿਨਿਸਟਰ ਬਣਿਆ, ਉਹ ਤੋਂ ਬਾਅਦ ਸਿੱਖਾਂ ਦੇ ਜਰਨੈਲਾਂ ਦਾ ਕਤਲੇਆਮ ਹੋਇਆ। ਤੁਹਾਡੀ ਕੌਮ ਦਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਟੁਕੜੇ ਟੁਕੜੇ ਕਰਕੇ ਸ਼ਹੀਦ ਕੀਤਾ ਗਿਆ ਜਗਰਾਉਂ ਦੇ ਸੀਏ ਸਟਾਫ 'ਚ। ਪ੍ਰਕਾਸ਼ ਸਿੰਘ ਬਾਦਲ ਕਹਿੰਦਾ, ਜਿਹੜਾ ਮਰ ਗਿਆ, ਕਿ ਮੈਂ ਗਰਚੇ ਦੇ ਘਰੇ ਬੈਠਾ ਸੀ ਲੁਧਿਆਣੇ, ਮੈਂ ਸਵਰਨ ਸਿੰਘ ਘੋਟਲੇ ਨੂੰ ਫੋਨ ਕੀਤਾ ਕਿ ਸਾਡਾ ਜਥੇਦਾਰ ਤੁਹਾਡੇ ਕੋਲ ਹੈ, ਉਹਦਾ ਚਾਹ ਪਾਣੀ ਦਾ ਖਿਆਲ ਰੱਖਿਓ, ਉਹਦੇ ਕੱਪੜੇ ਬਦਲਵਾਇਓ। ਇਹ ਬਾਦਲ ਮੰਨਦਾ, ਤੁਸੀਂ ਧਿਆਨ ਨਾਲ ਸੁਣੋ ਗੱਲ ਅਗਲੀ। ਇਹ ਗੱਲ ਹੈਗੀ ਆ 92 ਦੀ, ਕਿਉਂਕਿ 1 ਜਨਵਰੀ 1992 ਨੂੰ ਸਿੰਘ ਸਾਹਿਬ ਨੂੰ ਸ਼ਹੀਦ ਕਰਤਾ ਸੀ। ਗੱਲ ਹੈ ਕਿ ਪਿਛਲੇ ਸਾਲ ਦਸੰਬਰ ਦੇ ਕਿਸੇ 24-25 ਤਰੀਕ ਦੀ ਗੱਲ ਹੈ ਜਿਹੜੀ ਉਹ ਕਰ ਰਿਹਾ ਹੈ, 91 ਦਸੰਬਰ ਦੀ। ਇਹ ਗੱਲ 92 ਦੀ ਆ। ਜਦੋਂ ਤੂੰ 97 ਚ ਚੀਫ ਮਿਨਿਸਟਰ ਬਣਿਆ ਹੈ, ਤੂੰ ਸਵਰਨ ਸਿੰਘ ਘੋਟਲੇ ਨੂੰ ਪੁੱਛਿਆ ਬਈ ਐਸਐਸਪੀ ਇੱਥੇ ਆ ਜਾ, ਮੈਂ ਤੈਨੂੰ ਫੋਨ ਤੇ ਕਿਹਾ ਸੀ ਵੀ ਸਾਡਾ ਬੰਦਾ ਤੇਰੇ ਕੋਲ ਹੈ, ਉਹ ਕਿੱਥੇ ਆ ਦੱਸ, ਉਹਦਾ ਕੀ ਕੀਤਾ ਹੈ? ਚੀਫ ਮਿਨਿਸਟਰ ਚਾਹਵੇ ਤਾਂ 10 ਮਿੰਟਾਂ 'ਚ 302 ਦਾ ਕੇਸ ਦਰਜ ਹੋ ਕੇ ਇਨਕੁਆਇਰੀ ਹੋ ਜਾਂਦੀ ਹੈ। ਇਨਕੁਆਇਰੀ ਤਾਂ ਅੱਜ ਵੀ ਉਹਦੀ ਮਿਸਿਸ ਜਿਉਂਦੀ ਹੈ। ਕੌਂਕੇ ਸਾਹਿਬ ਦੇ ਘਰੋਂ ਬੀਬੀ ਜੀ, ਉਹ ਤਾਂ ਅੱਜ ਵੀ ਜਿਉਂਦੇ ਨੇ। ਜਿਹੜੇ ਸੀਆਈ ਸਟਾਫ ਦੇ ਵਿੱਚ ਉਹਨੂੰ ਰੋਟੀ ਦੇ ਕੇ ਆਉਂਦੇ ਰਹੇ ਨੇ, ਉਸ ਤੋਂ ਰੋਟੀ ਫੜ ਲੈਂਦੇ ਸੀ, ਅੰਦਰ ਉਹਨਾਂ ਨੂੰ ਦਿੰਦੇ ਨਹੀਂ ਸੀ ਜਾਂ ਦਿੰਦੇ ਸੀ, ਇਹ ਰੱਬ ਜਾਣਦਾ ਹੈ, ਕਿਉਂਕਿ ਜਥੇਦਾਰ ਸਾਹਿਬ ਘਰ ਦੀ ਰੋਟੀ ਹੀ ਖਾਂਦੇ ਸੀ। ਤੇ ਬੀਬੀ ਜੀ ਤਾਂ ਕਈ ਵਾਰੀ ਬਿਆਨ ਦੇ ਚੁੱਕੇ ਨੇ, ਅਸੀਂ ਕਈ ਵਾਰ ਉਹਨਾਂ ਦੇ ਘਰੇ ਜਾ ਕੇ ਆਏ ਹਾਂ, ਮਾਨ ਸਾਹਿਬ ਵੀ ਜਾ ਕੇ ਆਏ ਨੇ। ਅਸੀਂ ਸ਼ਹੀਦੀ ਦਿਨ ਮਨਾਉਂਦੇ ਹਾਂ, 1 ਜਨਵਰੀ ਨੂੰ ਲੋਕ ਨਵਾਂ ਸਾਲ ਮਨਾ ਰਹੇ ਹੁੰਦੇ ਨੇ, ਅਸੀਂ ਜਥੇਦਾਰ ਸਾਹਿਬ ਦੀ ਕੌਂਕੇ ਪਿੰਡ ਦੇ ਵਿੱਚ ਬਰਸੀ ਮਨਾ ਰਹੇ ਹੁੰਦੇ। ਹੋਰ ਕੌਮ ਦੀ ਤਰਾਸਦੀ ਕੀ ਹੋ ਸਕਦੀ ਹੈ? ਆ ਹੁਣ 1 ਜੂਨ ਨੂੰ ਵੋਟਾਂ ਪਵਾ ਰਹੇ ਨੇ, ਸਾਨੂੰ ਯਾਦ ਕਰਾ ਰਹੇ ਨੇ, ਜਿੱਦਣ ਦਰਬਾਰ ਸਾਹਿਬ ਤੁਹਾਡੇ ਹਮਲਾ ਕੀਤਾ ਸੀ ਨਾ, ਉਦਣ ਤੁਹਾਡੇ ਤੋਂ ਵੋਟਾਂ ਪਵਾਵਾਂਗੇ, ਨਾਲੇ 4 ਜੂਨ ਨੂੰ ਰਿਜ਼ਲਟ ਕਢਾਵਾਂਗੇ। ਤੁਸੀਂ ਲੱਡੂ ਖਾਓਗੇ ਕਿ ਰੋਵੋਗੇ ਇਹ ਤੁਸੀਂ ਦੇਖੋ, ਅਸੀਂ ਜੋ ਕਰਨਾ ਸੀ ਕਰਤਾ। ਆ ਨਾਲ ਤੁਹਾਡੇ ਹਰਿਆਣਾ ਹੈ, ਹਰਿਆਣੇ ਵਿੱਚ ਵੋਟਾਂ 25 ਮਈ ਨੂੰ ਨੇ ਤੇ ਤੁਹਾਡੀਆਂ ਕਿਉਂ 1 ਜੂਨ ਨੇ? ਉਹਨਾਂ ਨੂੰ 1 ਜੂਨ ਕਰ ਦਿੰਦੇ, ਸਾਡੀਆਂ 25 ਮਈ ਕਰ ਦਿੰਦੇ। ਇੰਨਾ ਇਹਨਾਂ ਕੋਲ ਸੀਆਈਡੀ ਨਹੀਂ ਹੈ ਕਿ ਸਿੱਖ ਅੱਜ ਬਹੁਤ ਤੰਗ ਹੈ, ਅੱਜ ਇਹਨਾਂ ਦੀ ਵੋਟਾਂ ਨਾ ਪਾਈਏ।
ਇਹ ਤੁਸੀਂ ਸੋਚੋ, ਬਹੁਤ ਹੀ ਡੂੰਘੀ ਸਾਜ਼ਿਸ਼ ਸਿੱਖ ਕੌਮ ਦੇ ਨਾਲ ਚੱਲ ਰਹੀ ਹੈ। ਭਗਵੰਤ ਮਾਨ ਬਾਰੇ ਮੈਂ ਬੋਲਾਂ ਨਾ ਬੋਲਾਂ, ਤੁਹਾਨੂੰ ਕਿਹੜੀ ਗੱਲ ਦਾ ਨਹੀਂ ਪਤਾ, ਉਹ ਉਹਨਾਂ ਤੋਂ ਵੀ ਉੱਪਰ ਹੋਇਆ ਹੋਇਆ। ਕਾਂਗਰਸ, ਬਾਦਲ, ਭਾਜਪਾ, ਇਹ ਤਾਂ ਤਿੰਨੇ ਰਲ ਕੇ ਪਹਿਲਾਂ ਕਰਦੇ ਰਹੇ। ਲੋਕ ਤੰਗ ਆ ਗਏ, ਲੋਕ ਕਹਿੰਦੇ ਯਾਰ ਇਹ ਬਹੁਤ ਗਲਤ ਲੋਕ ਨੇ। ਉਹਨਾਂ ਨੇ ਨਵਾਂ ਫੈਸਲਾ ਕਰ ਲਿਆ ਕਿ ਯਾਰ ਤੀਜੀ ਪਾਰਟੀ ਇਹਨਾਂ ਤਿੰਨਾਂ ਨੂੰ ਛੱਡ ਕੇ ਇੱਕ ਹੋਰ ਪਾਰਟੀ ਲਿਆਉਂਦੇ ਆ। ਉਹਨਾਂ ਕੋਲ ਪੈਸਾ ਸੀ, ਉਹਨਾਂ ਨੇ ਸੋਸ਼ਲ ਮੀਡੀਆ ਤੇ ਇੰਨੀ ਖੱਪ ਪਾਈ ਆ, ਆਪ ਵਾਲਿਆਂ ਦੀ ਗੱਲ ਕਰਦੇ ਆ, ਕਿ ਮੁੰਡਿਆਂ ਨੂੰ, ਤੁਹਾਨੂੰ ਤੇ ਹੋਰਾਂ ਸਾਰਿਆਂ ਨੂੰ ਪੰਜਾਬ 'ਚ ਹੋਰ ਕੋਈ ਦਿਸੇ ਹੀ ਨਹੀਂ। ਸਿਮਰਨਜੀਤ ਸਿੰਘ ਮਾਨ ਤਾਂ ਦਿਸੇ ਹੀ ਨਹੀਂ, ਕਿਉਂਕਿ ਸਿਮਰਨਜੀਤ ਸਿੰਘ ਮਾਨ ਕੋਲ ਨਸ਼ੇ ਦਾ ਲੁੱਟਿਆ ਹੋਇਆ ਪੈਸਾ ਨਹੀਂ ਹੈ। ਮੈਂ ਅੱਜ ਵੀ ਕਹਿੰਦਾ ਨਹੀਂ ਹੈ। ਮੈਂ ਤਾਂ ਤੁਹਾਡੇ ਤੋਂ 100-100 ਰੁਪਈਆ ਲੈ ਕੇ ਕੰਪੇਨ ਲੜਨੀ ਆ ਔਰ ਪੂਰੀ ਕਰਨੀ ਹੈ ਨਾਲੇ। ਇਹ ਹੁਣ ਤੁਸੀਂ ਸੋਚੋ ਵੀ ਕਿਹੜੀ ਗੱਲ ਕਰਕੇ ਅਸੀਂ 40 ਸਾਲ ਤੋਂ ਪੈਸਿਆਂ ਦੇ ਗੱਫੇ ਨਹੀਂ ਫੜੇ। ਜੇ ਆਪਣੀ ਕੌਮ ਖਾਤਰ ਅਸੀਂ ਪੈਸਿਆਂ ਦੇ ਗੱਫਿਆਂ ਨੂੰ ਲੱਤਾਂ ਮਾਰੀਆਂ ਨੇ, ਜਿਵੇਂ ਆ ਹੁਣ ਜਗਜੀਤ ਸਿੰਘ ਦੱਸ ਕੇ ਗਿਆ, ਤਾਂ ਫਿਰ ਸਾਨੂੰ ਇੰਨਾ ਤਾਂ ਪਤਾ ਹੈ ਨਾ ਕਿ ਲੋਕਾਂ ਦੇ ਦੁਖੀ ਹੋਣ ਦਾ ਕਾਰਨ ਕੀ ਹੈ। ਉਸ ਕਾਰਨ ਨੂੰ ਖਤਮ ਕਰਨ ਵਾਸਤੇ ਅਸੀਂ ਕਰਪਸ਼ਨ ਦਾ ਹਿੱਸਾ ਨਹੀਂ ਬਣੇ। ਜੇ ਅਸੀਂ ਕਰਪਸ਼ਨ ਦਾ ਹਿੱਸਾ ਬਣ ਜਾਂਦੇ, ਅੱਜ ਅਸੀਂ ਜੁਰਤ ਨਾਲ ਇਹ ਕਹਿ ਵੀ ਨਹੀਂ ਸਕਦੇ ਸੀ ਕਿ ਅਸੀਂ ਤੁਹਾਡੇ ਦੁੱਖ ਵੰਡਾਉਣ ਆਏ ਹਾਂ। ਸ਼ਰਮਾ ਐਨਕੇ ਆਊਗਾ, ਉਹਨੇ ਕੋਈ ਉਹਨੂੰ 1 ਰੁਪਈਆ ਦੋ, 5 ਰੁਪਏ ਦੋ, 5 ਲੱਖ ਦੋ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹਨੇ ਡੇਰਾ ਬੱਸੀ ਦੇ ਵਿੱਚ ਅਰਬਾਂ ਰੁਪਏ ਦੀ ਪ੍ਰਾਪਰਟੀ ਬਣਾ ਲਈ ਔਰ ਖਰਬਾਂ ਰੁਪਇਆ ਉਹਦਾ ਵਿਦੇਸ਼ੀ ਬੈਂਕਾਂ 'ਚ ਜਮ੍ਹਾਂ ਤੇ ਭਾਈਵਾਲ ਹੈ ਸੁਖਬੀਰ ਸਿੰਘ ਬਾਦਲ। ਮਹਾਰਾਣੀ ਸਾਹਿਬ ਇੰਨਾ ਕੁ ਧਨ ਕਮਾ ਲਿਆ, ਹੁਣ ਚਲੇ ਗਏ ਬੀਜੇਪੀ 'ਚ ਵੀ ਕਿਤੇ ਰੇਡਾਂ ਨਾ ਮੇਰੇ ਘਰ ਪੈਣ ਲੱਗ ਜਾਣ। ਇਹ ਹੁਣ ਤੁਸੀਂ ਸਮਝੋ, ਗਾਂਧੀ ਸਾਹਿਬ ਜਿਹੜੇ ਡਾਕਟਰ ਗਾਂਧੀ ਧਰਮਵੀਰ, ਉਹ ਸਾਰੀ ਉਮਰ ਤਾਂ ਪ੍ਰਚਾਰ ਕਰਦੇ ਰਹੇ ਕਿ ਮੈਂ ਕਾਮਰੇਡ ਹਾਂ ਤੇ ਮੈਂ ਧਰਮ ਨੂੰ ਨਹੀਂ ਮੰਨਦਾ, ਚਲੋ ਉਹ ਉਹਦੀ ਪਰਸਨਲ ਲਾਈਫ ਹੈ, ਤੇ ਮੈਂ ਕਿਸੇ ਕਰਪਸ਼ਨ ਵਾਲੀ ਪਾਰਟੀ ਦਾ ਹਿੱਸਾ ਨਹੀਂ ਬਣਨਾ। ਅੱਜ ਉਹ ਕਾਂਗਰਸ ਵੱਲੋਂ ਲੜ ਰਹੇ ਨੇ। ਉਹ ਕਹਿੰਦੇ ਰਹੇ ਨੇ ਕਿ ਮੈਂ ਖੁਦ ਮੁਖਤਿਆਰ ਸਟੇਟਸ ਜਿਨ੍ਹਾਂ ਨੂੰ ਵੱਧ ਅਧਿਕਾਰ ਹੋਣ ਉਹਦੀ ਅਗਵਾਈ ਕਰਦਾ, ਮਤਲਬ ਕਿ ਮੈਂ ਐਡਵੋਕੇਸੀ ਕਰਦਾ, ਮੈਂ ਕਹਿਣਾ। ਪਰ ਅੱਜ ਕੀ ਕਾਂਗਰਸ ਨੇ ਕਦੇ ਐਲਾਨ ਕੀਤਾ ਕਿ ਉਹ ਰਾਜਾਂ ਨੂੰ ਵੱਧ ਅਧਿਕਾਰ ਦੇਣਗੇ? ਜਿਹੜਾ ਗਾਂਧੀ ਸਾਹਿਬ ਮੇਰੇ ਨਾਲ ਵੀ ਪਰਸਨਲੀ ਗੱਲਾਂ ਦੇ ਵਿੱਚੋਂ ਕਹਿੰਦੇ ਰਹੇ ਵੀ ਬਸ ਸਾਹਿਬ ਆਪਾਂ ਐਂ ਕਰੀਏ ਵੀ ਮੈਂ ਖਾਲਿਸਤਾਨ ਦੇ ਹੱਕ 'ਚ ਤਾਂ ਹੈ ਨਹੀਂ, ਪਰ ਮੈਂ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੇ ਹੱਕ 'ਚ ਹਾਂ, ਆਪਾਂ ਇਹ ਲੜਾਈ ਇਕੱਠੀ, ਮੈਂ ਕਿਹਾ ਇਹ ਆਪਾਂ ਇਕੱਠੀ ਲੜ ਲੈਂਦੇ ਹਾਂ, ਉਸ ਤੋਂ ਅਗਲੀ ਲੜਾਈ ਅਸੀਂ ਆਪੇ ਲੜ ਲਾਂਗੇ ਜਿਹੜੀ ਖਾਲਿਸਤਾਨ ਵਾਲੀ ਹੈ। ਤੁਸੀਂ ਇਹ ਤਾਂ ਚੱਲੋ, ਅੱਜ ਉਹ ਜਾ ਕੇ ਕਾਂਗਰਸ 'ਚ ਬਹਿ ਗਏ। ਕਾਂਗਰਸ ਨੇ ਤਾਂ ਕਦੇ ਨਹੀਂ ਕਿਹਾ ਵੀ ਅਸੀਂ ਜਿਹੜੇ ਰਾਜਾਂ ਨੂੰ ਵੱਧ ਅਧਿਕਾਰ ਦੇਵਾਂਗੇ।
ਆ ਕਸ਼ਮੀਰ ਹੈ ਤੁਹਾਡੇ ਨਾਲ, ਉਹੀ ਕੁਝ ਤੁਹਾਡੇ ਨਾਲ ਹੋਣਾ। ਅੱਜ ਤਿੰਨ ਹਿੱਸਿਆਂ 'ਚ ਵੰਡਤਾ, ਲਦਾਖ ਅੱਡ ਕਰਤਾ, ਜੰਮੂ ਅੱਡ ਕਰਤਾ, ਕਸ਼ਮੀਰ ਅੱਡ ਕਰਤਾ। ਰਾਸ਼ਟਰਪਤੀ ਰਾਜ ਲਾਗੂ ਹੋਇਆ ਪਿਆ 1905 ਅਗਸਤ 2019 ਤੋਂ। ਅੱਜ 5 ਸਾਲ ਹੋ ਗਏ ਨੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਪਿਆ। ਇੱਦਾਂ ਕਦੇ ਕੋਈ ਲੋਕਤੰਤਰ ਦੇਸ਼ ਚੱਲਦੇ ਨੇ? ਉਹੀ ਹਾਲ ਉਹਨਾਂ ਨੇ ਸਭ ਜਗ੍ਹਾ ਕਰਨਾ ਹੈ। ਰਾਜਾਂ ਦੇ ਅਧਿਕਾਰ ਘਟਾਏ ਜਾ ਰਹੇ ਨੇ ਤੇ ਗਾਂਧੀ ਸਾਹਿਬ ਉਹਨਾਂ ਪਾਰਟੀਆਂ ਦਾ ਹਿੱਸਾ ਬਣ ਰਹੇ ਨੇ ਜਿਹੜੀਆਂ ਪਾਰਟੀਆਂ ਮਤਲਬ ਕਿ ਇਹ ਸਾਰੇ ਲੋਕਾਂ ਦਾ ਗਲਾ ਘੁੱਟ ਰਹੀਆਂ ਨੇ। ਆਪ ਦੀ ਗੱਲ ਕਰ ਲਓ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਤੁਹਾਡੇ ਪਾਣੀ ਜਿਹੜੀ ਤੁਹਾਡੀ ਲਾਈਫ ਲਾਈਨ ਹੈ, ਪਾਣੀ ਬਿਨਾਂ ਪੰਜਾਬ ਖੇਤੀ ਨਹੀਂ ਕਰ ਸਕਦਾ, ਖੇਤੀ ਬਿਨਾਂ ਪੰਜਾਬ ਚੱਲ ਨਹੀਂ ਸਕਦਾ। ਕਿਤੇ ਸ਼ਹਿਰਾਂ 'ਚ ਰਹਿਣ ਵਾਲੇ ਲੋਕ ਇਸ ਵਹਿਮ ਤੇ ਜਾਣ ਕਿ ਅਸੀਂ ਪਾਣੀ ਕੀ ਕਰਨਾ, ਸਾਡੀ ਟੂਟੀ ਤਾਂ ਚੱਲਦੀ ਹੈ। ਨਹੀਂ, ਖੇਤਾਂ ਵਿੱਚ ਜ਼ਮੀਨ ਵਿੱਚ ਪਾਣੀ ਹੇਠਾਂ ਜਾਣ ਨਾਲ ਸਾਰਾ ਪੰਜਾਬ ਬਰਬਾਦ ਹੋ ਜਾਏਗਾ। ਜਦੋਂ ਤੁਹਾਡੀ ਫਸਲ ਵਧੀਆ ਹੋਊਗੀ ਤਾਂ ਤੁਹਾਡੇ ਸ਼ਹਿਰ ਵੀ ਖੁਸ਼ਹਾਲ ਹੋਣਗੇ। ਜੇ ਤੁਹਾਡੀ ਫਸਲ ਵਧੀਆ ਨਹੀਂ ਹੋਏਗੀ, MSP ਤੁਹਾਨੂੰ ਨਹੀਂ ਮਿਲੇਗੀ, ਤੁਹਾਡੇ ਸ਼ਹਿਰਾਂ ਵਿੱਚ ਵੀ ਖੁਸ਼ਹਾਲੀ ਨਹੀਂ ਹੋ ਸਕਦੀ। ਵਪਾਰੀ ਬੰਦੇ ਕੋਲੋਂ ਚੀਜ਼ ਕੌਣ ਲੈਂਦਾ ਹੈ? ਵਪਾਰੀ ਕੋਲੋਂ 80% ਜਿਹੜਾ ਸਮਾਨ ਹੈ ਉਹ ਪੇਂਡੂ ਬੰਦਾ ਖਰੀਦਦਾ ਹੈ। ਅੱਜ ਛੋਟਾ ਦੁਕਾਨਦਾਰ ਸਾਡੇ ਤੋਂ ਵੀ ਵੱਧ ਦੁਖੀ ਹੈ। ਵੱਡੇ ਵੱਡੇ ਮਾਲ ਬਣ ਗਏ, ਜਿਹੜਾ ਛੋਟਾ ਜਿਹੜਾ ਹੱਟੀ ਖੋਲ੍ਹ ਕੇ ਬੈਠਾ ਸੀ ਬੰਦਾ ਪਿੰਡ 'ਚ ਚਾਹੇ ਸ਼ਹਿਰ 'ਚ, ਉਹ ਕਿੱਥੋਂ ਮਾਲ ਦੇ ਵਿੱਚ ਇੱਕ ਸ਼ੋਅਰੂਮ ਖਰੀਦ ਸਕਦਾ ਹੈ? ਇਹ ਸੱਚ ਹੈ, ਇਹਨੂੰ ਦੂਰ ਨਾ ਸਮਝੋ, ਇਹ ਤੁਹਾਡੇ ਘਰਾਂ 'ਚ ਹੋ ਰਿਹਾ ਹੈ। ਅੱਜ ਛੋਟੇ ਵਪਾਰੀ ਨੂੰ ਪੁੱਛ ਕੇ ਦੇਖੋ ਵੀ ਤੈਨੂੰ ਤਕਲੀਫ ਕੀ ਆ, ਉਹ ਕਹਿੰਦਾ ਨਾ ਮੇਰੇ ਕੋਲ ਕੋਈ ਗਾਹਕ ਆਉਂਦਾ ਹੈ, ਨਾ ਮੈਂ ਇੰਨੀਆਂ ਵੈਰਾਈਟੀਆਂ ਰੱਖ ਸਕਦਾ। ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਮੌਲਾਂ 'ਚ ਬਹਿ ਗਈਆਂ, ਲੋਕ ਆਨਲਾਈਨ ਆਰਡਰ ਕਰੀ ਜਾਂਦੇ ਨੇ, ਮੈਂ ਭੁੱਖਾ ਮਰ ਗਿਆ। ਮੈਂ ਕਿਸੇ ਇੱਕ ਵਰਗ ਦੀ ਗੱਲ ਨਹੀਂ ਕਰਦਾ, ਇਹ ਸਾਰੇ ਦੁਖੀ ਨੇ, ਪਰ ਇਹਨਾਂ ਦਾ ਦੁੱਖ ਕੌਣ ਦੂਰ ਕਰੂਗਾ? ਜਿਹੜੇ ਆਪ ਕਰਪਸ਼ਨ 'ਚ ਫਸੇ ਹੋਏ ਨੇ ਉਹ ਦੁੱਖ ਦੂਰ ਕਰਨਗੇ? ਇੱਦਾਂ ਨਹੀਂ ਹੁੰਦਾ ਹੁੰਦਾ, ਕਦੇ ਵੀ ਨਹੀਂ ਹੋ ਸਕਦਾ। ਜਿਹੜਾ ਬੰਦਾ ਆਪ ਰਿਸ਼ਵਤ ਲੈਂਦਾ ਹੋਵੇ ਉਹ ਕਿਸੇ ਨੂੰ ਰਿਸ਼ਵਤ ਲੈਣ ਤੋਂ ਰੋਕ ਸਕਦਾ ਹੈ? ਨਹੀਂ ਰੋਕ ਸਕਦਾ। ਇਹ ਸੱਚ ਹੈ। ਮੈਂ ਤੁਹਾਨੂੰ ਸਾਰੇ ਨੌਜਵਾਨਾਂ ਨੂੰ ਬੇਨਤੀ ਰੂਪ ਸਲਾਹ ਦੇ ਕੇ ਚੱਲਿਆ, ਚਾਹੇ ਇਹਨੂੰ ਬੇਨਤੀ ਮੰਨ ਲਓ, ਕਿਉਂਕਿ ਜਿਹਨੂੰ ਸਮਝ ਹੈ ਉਹ ਬੇਨਤੀ ਵੀ ਕਰ ਦੇਗਾ ਨਾ, ਉਹਦਾ ਕੁਝ ਨਹੀਂ ਘਟਦਾ। ਉਹ ਮੈਂ ਵੱਡਾ ਤੁਹਾਡੇ ਤੋਂ ਉਮਰ 'ਚ, ਮੈਂ ਤੁਹਾਨੂੰ ਬੱਚਿਆਂ ਵਾਂਗ ਹੁਕਮ ਵੀ ਦੇ ਸਕਦਾ, ਪਰ ਨਹੀਂ, ਮੈਂ ਪੰਜਾਬ, ਮੈਂ ਸਿੱਖੀ ਬਚਾਉਣ ਦੇ ਪਾਸੇ ਤੁਰਿਆ ਹੋਇਆ। ਇਸ ਕਰਕੇ ਮੇਰੇ ਲਈ ਜ਼ਰੂਰੀ ਹੈ ਕਿ ਮੈਂ ਹੱਥ ਜੋੜ ਕੇ ਤੁਹਾਨੂੰ ਪੁੱਤਰਾਂ ਨੂੰ ਬੇਨਤੀ ਕਰਾਂ, ਭੈਣਾਂ ਬੱਚੀਆਂ ਨੂੰ ਬੇਨਤੀ ਕਰਾਂ ਕਿ ਤੁਸੀਂ ਨਾਲ ਦੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸਮਝਾਓ, ਆਪਣੇ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਸਮਝਾਓ ਕਿ ਸਾਡੇ ਕੋਲ ਹੁਣ ਇੱਕ ਹੀ ਧਿਰ ਬਚੀ ਹੈ ਜਿਹੜੀ ਪਰਖੀ ਜਾ ਚੁੱਕੀ ਹੈ, ਜਿਹਨੂੰ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਹਰਾਇਆ ਹੈ, ਪਰ ਉਹ ਉੱਥੇ ਹੀ ਖੜੀ ਰਹੀ ਹੈ ਜਿੱਥੇ ਉਹ 1984 'ਚ ਖੜੀ ਸੀ। ਇਹ ਚੀਜ਼ ਕੋਈ ਛੋਟੀ ਨਹੀਂ ਹੈ। ਲੋਕ ਤਾਂ ਆ ਹੁਣ ਤਾਂ ਪੰਜਾਬ 'ਚ ਦੇਖ ਲਿਆ, ਰਵਨੀਤ ਬਿੱਟੂ ਜਿਹੜਾ ਬੇਅੰਤ ਸਿੰਘ ਦਾ ਪੁੱਤਰ ਹੈ, ਉਹ ਪਾਰਟੀ ਬਦਲ ਗਿਆ, ਮਹਾਰਾਣੀ ਪਾਰਟੀ ਬਦਲ ਗਈ, ਗਾਂਧੀ ਪਾਰਟੀ ਬਦਲ ਗਿਆ। ਉਹ ਮਲੂਕਾ ਜਿਹੜਾ ਸਾਰੀ ਉਮਰ ਬਾਦਲ ਨਾਲ ਰਿਹਾ, ਉਹ ਪਾਰਟੀ ਬਦਲ ਕੇ ਅੱਜ ਹਰਸਿਮਰਤ ਕੌਰ ਬਾਦਲ ਦੇ ਮੁਕਾਬਲੇ 'ਚ ਖੜ੍ਹ ਗਿਆ, ਖੜ੍ਹ ਗਈ ਉਹਦੀ ਨੂੰਹ। ਆਹ ਜਲੰਧਰ 'ਚ ਜੋ ਕੁਝ ਹੋ ਰਿਹਾ ਹੈ, ਅੱਜ ਜਥੇਦਾਰ ਮਹਿੰਦਰ ਸਿੰਘ ਕੇਪੀ ਕਾਂਗਰਸ ਦੇ ਵਿੱਚ ਸਾਰੀ ਉਮਰ ਰਿਹਾ, MP ਬਣਿਆ, ਮਿਨਿਸਟਰ ਬਣਿਆ, ਤੇ ਅੱਜ ਉਹ ਬਾਦਲ ਦਲ 'ਚ ਆ ਗਿਆ। ਕਿਉਂ ਬਈ? ਬਾਦਲ ਦਲ ਕੋਲ ਕੋਈ ਆਪਣਾ ਬੰਦਾ ਨਹੀਂ ਹੈ ਕਿ ਉਹ ਕਾਂਗਰਸ ਦਾ ਲੈ ਰਿਹਾ ਹੈ? ਭਾਜਪਾ ਕਾਂਗਰਸ ਦੇ ਲੈ ਰਹੀ ਹੈ, ਆਪਣਾ ਜਿਹੜੀ ਆਪ ਹੈ। ਆ ਫਤਿਹਗੜ੍ਹ ਸਾਹਿਬ ਜਿਹੜਾ ਜੀਪੀ ਸਿੰਘ ਖੜਾਇਆ, ਇਹ MLA ਹੁੰਦਾ ਸੀ ਡੇਰਾਬੱਸੀ ਤੋਂ ਸਾਬਕਾ, ਉਹ ਚੁੱਕ ਕੇ ਆਪ ਨੇ ਖੜਾਤਾ। ਇਹ ਜਿਹੜੀ ਹੋ ਰਹੀ ਹੈ ਖਰੀਦੋ ਫਰੋਖਤ ਹੋ ਰਹੀ ਹੈ, ਅਦਲਾ ਬਦਲੀ ਹੋ ਰਹੀ ਹੈ, ਇਹ ਪਾਰਟੀਆਂ ਦੇ ਸਿਧਾਂਤ ਨਹੀਂ ਹੁੰਦੇ। ਪਾਰਟੀਆਂ ਹਾਰ ਸਕਦੀਆਂ ਨੇ, ਪਾਰਟੀਆਂ ਜਿੱਤ ਸਕਦੀਆਂ ਨੇ, ਪਰ ਉਹ ਆਪਣੇ ਅਸੂਲਾਂ ਤੋਂ ਪਾਸੇ ਨਹੀਂ ਜਾਂਦੀਆਂ। ਪਰ ਆਹ ਜਿਹੜੀ ਬੇਅਸੂਲੀ ਹੋ ਰਹੀ ਹੈ, ਇਸ ਬੇਅਸੂਲੀ ਨੂੰ ਘੱਟੋ ਘੱਟ ਪਾਸੇ ਕਰਨ ਵਾਸਤੇ ਤੁਹਾਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਇਹ ਮੈਂ ਬੇਨਤੀ ਕਰਕੇ ਚੱਲਿਆ। ਜਿਹੜਾ ਗੱਲ ਕੀਤੀ ਹੈ ਜਗਜੀਤ ਸਿੰਘ ਜੀ ਨੇ, ਤੁਹਾਨੂੰ ਪੈਫਲੇਟ ਦਵਾਵਾਂ, ਹੁਣੇ ਦੇ ਕੇ ਜਾਵਾਂਗੇ, ਲੈ ਕੇ ਆਇਆ ਕਾਰ 'ਚ। ਉਹ ਇੰਨੇ ਕੀਮਤੀ ਨੇ, ਤੁਹਾਡੇ ਵਰਗੇ ਬੱਚਿਆਂ ਦੇ, ਭਰਾਵਾਂ ਦੇ, ਭੈਣਾਂ ਦੇ ਰੁਪਏ 100-100 ਰੁਪਈਆ ਕਢਾ ਕੇ ਛਪਾਏ ਪਏ ਨੇ, ਜਿੰਨੇ ਕੁ ਦੇਣ ਨੂੰ ਤਿਆਰ ਆ, ਪਰ ਉਹ ਕਿਸੇ ਪੜ੍ਹਨ ਵਾਲੇ ਦੇ ਹੱਥ 'ਚ ਜਾਵੇ, ਇਹੀ ਮੇਰੀ ਗੁਜ਼ਾਰਿਸ਼ ਹੈ। ਫਲੈਕਸ ਲੈ ਕੇ ਆਇਆ, ਇੱਕ ਪਿੰਡ 'ਚ 2 3 ਇੱਕ ਲਾਓ, ਵੱਡੇ ਪਿੰਡਾਂ 'ਚ 3 4 ਵੀ ਲਾਓ, ਅਸੀਂ ਬਹੁਤੇ ਨਹੀਂ ਦੇ ਸਕਦੇ, ਅੱਗੋਂ ਫਿਰ ਦੇਵਾਂਗੇ, ਕਿਉਂਕਿ ਨਿਸ਼ਾਨ ਤੋਂ ਬਾਅਦ ਸਾਨੂੰ ਦੁਬਾਰਾ ਛਪਾਉਣਾ ਪੈਣਾ ਸਾਰਾ ਕੁਛ। ਸਾਡੇ ਇਹ ਵੀ ਇੱਕ ਸਾਡੀ ਤਰਾਸਦੀ ਹੈ। ਇਸ ਵਾਰ 10 ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਸੇ ਕਰਕੇ ਖੜ੍ਹੇ ਹਾਂ ਕਿ ਮਾਨਤਾ ਲਈਏ, ਅੱਗੇ ਤੋਂ ਘੱਟੋ ਘੱਟ ਸਾਡਾ ਸਿੰਬਲ ਤਾਂ ਪੂਰਾ ਹੋਵੇ ਨਾ। ਆ ਕੇ ਅੱਜ ਹੀ ਕਹਿ ਕੇ ਜਾਵਾਂ ਵੀ ਬਾਲਟੀ ਆ ਸਾਡੀ ਜਾਂ ਜੋ ਵੀ ਸਾਨੂੰ ਮਿਲੂਗਾ, ਗੱਡਾ ਸਾਡਾ ਪਹਿਲਾਂ ਹੁੰਦਾ ਸੀ। ਇਹ ਤਾਂ ਕਰਕੇ ਇੰਨਾ ਉੱਦਮ ਕਰ ਰਹੀ ਹੈ ਪਾਰਟੀ ਕਿ ਜਿੱਥੇ ਸਾਰਾ ਕੁਝ ਕਰ ਰਹੀ ਹੈ, ਉੱਥੇ ਅੱਜ 10 ਬੰਦੇ ਪਾਰਟੀ ਵੱਲੋਂ ਪੰਜਾਬ 'ਚ ਖੜ੍ਹੇ ਨੇ, 2 ਬੰਦੇ ਹਰਿਆਣੇ 'ਚ ਖੜ੍ਹੇ ਨੇ, ਇੱਕ ਬੰਦਾ ਚੰਡੀਗੜ੍ਹ ਖੜ੍ਹਾ ਹੈ, ਇਹ 13 ਬੰਦੇ ਖੜ੍ਹ ਗਏ, ਇੱਕ ਅੱਧਾ ਹੋਰ ਵੀ ਖੜ੍ਹ ਸਕਦਾ। ਇਹ ਤਾਂ ਹੈ ਕਿ ਆਪਾਂ ਇੱਕ ਵੱਡੀ ਧਿਰ ਬਣ ਕੇ ਦਿਖਾਈਏ ਕਿ ਕੋਈ ਪੰਜਾਬ ਦੀ ਗੱਲ ਵੀ ਕਰੂਗਾ, ਕੋਈ ਸਿੱਖ ਕੌਮ ਦੀ ਗੱਲ ਵੀ ਕਰੂਗਾ, ਕਿ ਆਪਣੀਆਂ ਆਪਣੀਆਂ ਗੱਲਾਂ ਕਰੀ ਜਾਣਗੇ ਸਾਰੇ। ਸੋ ਇਹ ਮੇਰੀਆਂ ਬੇਨਤੀਆਂ ਨੇ। ਪੈਫਲੇਟ ਵੀ ਹੈਗੇ ਨੇ, ਛੋਟੇ ਕਾਰਡ ਵੀ ਹੈਗੇ ਨੇ, ਬਿੱਲੇ ਲਾਉਣ ਵਾਲੇ ਵੀ ਹੈਗੇ ਨੇ, ਉਹ ਤੁਹਾਡੇ ਫਲੈਕਸ ਵੀ ਹੈਗੀ ਹੈ, ਤੇ ਉਹ ਸਾਰਾ ਕੁਝ ਲਿਓ ਸਾਡੇ ਤੋਂ ਤੇ ਅੱਗੇ ਵੰਡਿਓ। ਤੇ ਬੇਨਤੀ ਇਹੀ ਹੈ, ਇੱਕ ਤਾਂ ਬੂਥ ਦਾ ਫੈਸਲਾ ਕਰ ਲਓ ਵੀ ਇਹਦੇ ਨੇੜੇ ਤੇੜੇ ਪਿੰਡਾਂ 'ਚ ਕਿੰਨੇ ਥਾਂ 'ਤੇ ਬੂਥ ਲੱਗਣੇ ਨੇ, ਉਹ ਲਿਸਟ ਸਾਡੇ ਕੋਲ ਹੈਗੀ ਹੈ। ਉਹ ਮੈਂ WhatsApp 'ਤੇ ਅੱਜ ਨੰਬਰ ਤੁਹਾਡੇ ਸਾਰੇ ਲੈ ਜਾਵਾਂਗਾ। ਉਹ ਤੁਹਾਡੇ ਜਿਹੜਾ ਰਾਜਪੁਰੇ ਵਾਲਾ ਗਰੁੱਪ ਹੈ, ਅਸੀਂ ਸਾਰੇ ਹੀ ਹਲਕਿਆਂ ਦੇ ਗਰੁੱਪ ਬਣਾ ਦਿੱਤੇ ਨੇ। WhatsApp group ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਹਰੇਕ ਆ ਜਾ ਕਰੂਗੀ ਤੇ ਉਹ ਤੁਹਾਨੂੰ ਪਤਾ ਲੱਗ ਜੂਗਾ ਵੀ ਪਾਰਟੀ ਕਿੱਥੇ ਕੀ ਕਰ ਰਹੀ ਹੈ। ਸੋ ਮੈਂ ਕਿਸੇ ਨੂੰ, ਅਗਮ ਨੂੰ ਜਾਂ ਕਿਸੇ ਨੂੰ ਬੇਨਤੀ ਕਰੂੰਗਾ ਕਿ ਸਾਰਿਆਂ ਦੇ ਫੋਨ ਨੰਬਰ ਲਿਖ ਲਓ, ਨਾਮ ਲਿਖ ਲਓ ਤਾਂ ਜੋ 5 ਮਿੰਟ ਅਸੀਂ ਬਹਿ ਜਾਂਦੇ ਹਾਂ। ਤੇ ਮੇਰੀ ਫਿਰ ਫਿਰ ਇਹੀ ਬੇਨਤੀ ਹੈ ਵੀ ਸਿਮਰਨਜੀਤ ਸਿੰਘ ਮਾਨ ਦੀ ਘਾਲਣਾ, ਇਸ ਪਾਰਟੀ ਦੀ ਘਾਲਣਾ ਨੂੰ ਬੱਚਿਓ ਅੱਗੇ ਲੈ ਕੇ ਜਾਓ। ਤੁਸੀਂ ਅਗਲੀ ਪੀੜ੍ਹੀ ਹੋ, ਤੁਸੀਂ ਹੀ ਅੱਗੇ ਸਾਂਭਣਾ ਹੈ। ਅਸੀਂ ਤੁਹਾਡੇ ਤੋਂ ਛੋਟੀ ਉਮਰ ਦੇ ਸੀ ਜਦੋਂ ਅਸੀਂ ਇਸ ਪਾਸੇ ਆਏ ਸੀ। ਅੱਜ ਸਾਡੀ ਉਮਰ ਮਤਲਬ 60 ਟੱਪ ਗਈ ਹੈ, ਤਾਂ ਇਸ ਕਰਕੇ ਹੁਣ ਤੁਹਾਨੂੰ ਅੱਗੇ ਆਉਣਾ ਹੋਊਗਾ। ਅੱਜ ਸਮਝੋ ਸਿਧਾਂਤ ਸਾਡਾ ਕੀ ਹੈ, ਕਿਉਂ ਅਸੀਂ ਤੁਰੇ ਫਿਰਦੇ ਹਾਂ, ਤੇ ਉਹ ਜਿਹੜੀ ਲੜਾਈ ਹੈ ਉਹ ਤੁਸੀਂ ਆਪ ਲੜੋ। ਅਸੀਂ ਡੈਮੋਕ੍ਰੈਟਿਕਲੀ ਐਂਡ ਪੀਸਫੁਲੀ ਲੜ ਰਹੇ ਹਾਂ। ਸੋ ਇਹ ਸਾਰੀਆਂ ਬੇਨਤੀਆਂ ਦੇ ਨਾਲ ਮੈਂ ਆਪਣੀ ਗੱਲ ਨੂੰ ਖਤਮ ਕਰਦਾ। ਮੈਨੂੰ ਜਦੋਂ ਵੀ ਤੁਸੀਂ ਮਿਲਣਾ ਚਾਹੋ, ਆਹ ਕਾਰਡ ਦੇ ਉੱਪਰ ਵੀ ਮੇਰਾ ਫੋਨ ਨੰਬਰ ਲਿਖਿਆ ਹੋਇਆ ਹੈ, ਸਾਰੇ ਜਿੰਨਾ ਵੀ ਤੁਹਾਨੂੰ ਦੇ ਕੇ ਜਾਵਾਂਗਾ ਲਿਖਿਆ ਹੈ, ਕਦੇ ਵੀ ਫੋਨ ਕਰ ਸਕਦੇ ਹੋ। ਜੇ ਇਲੈਕਸ਼ਨਾਂ 'ਚ ਥੋੜ੍ਹਾ ਬਹੁਤਾ ਉੱਪਰ ਥੱਲੇ ਹੋ ਸਕਦਾ ਹੈ, ਉਸ ਤੋਂ ਬਾਅਦ ਵੀ ਕਰ ਸਕਦੇ ਹੋ। ਤੇ ਜਦੋਂ ਬੁਲਾਓਗੇ ਆਪਾਂ ਬੈਠ ਕੇ ਪਰਿਵਾਰ ਵਾਂਗ ਗੱਲਾਂ ਵੀ ਕਰਾਂਗੇ, ਸਮਝਾਂਗੇ ਵੀ, ਸਮਝਾਵਾਂਗੇ ਵੀ ਕਿ ਕਿਉਂ ਅਸੀਂ ਸਾਰੇ ਇਹ ਲੜਾਈ ਕਰਨ ਲਈ ਮਜਬੂਰ ਹੋਏ ਸੀ ਤੇ ਕਿਉਂ ਅਸੀਂ ਲਗਾਤਾਰ ਲੜਦੇ ਆ ਰਹੇ ਹਾਂ। ਇਨ੍ਹਾਂ ਬੇਨਤੀਆਂ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।